ਤੇ ਹਾਂਜੀ, ਤੇ ਅੱਜ ਅਸੀਂ ਤੁਹਾਨੂੰ ਪੰਜੀਰੀ ਜਿਹੜੀ ਆ ਮੂੰਗੀ ਦੀ ਬਣਾਉਣੀ ਦੀ ਜਾਂਚ ਮਤਲਬ ਕਿ ਦੱਸਾਂਗੇ ਕਿ ਆਪਾਂ ਮੂੰਗੀ ਦੀ ਪੰਜੀਰੀ ਜਿਹੜੀ ਕਿੱਦਾਂ ਬਣਾ ਸਕਦੇ ਹਾਂ। ਪਲੱਸ ਜਿਹੜੀ ਮੂੰਗੀ ਹੈ, ਇਹਦੀ ਤਸੀਰ ਬਹੁਤ ਜ਼ਿਆਦਾ ਠੰਡੀ ਹੁੰਦੀ ਹੈ ਤੇ ਇਹਦੀ ਪੰਜੀਰੀ ਆਪਾਂ ਗਰਮੀਆਂ ਦੇ ਵਿੱਚ ਖਾ ਸਕਦੇ ਹਾਂ ਆਸਾਨੀ ਨਾਲ ਬਿਲਕੁਲ ਵੀ, ਜਿਨ੍ਹਾਂ ਨੂੰ ਕੋਈ ਹੈ ਨਾ ਗਰਮ ਚੀਜ਼ਾਂ ਜਿਹੜੀ ਹੋਰ ਪੰਜੀਰੀ ਵਗੈਰਾ ਜਿਹੜੀ ਨਹੀਂ ਪਚਦੀ ਹੋਵੇ, ਬਟ ਜਿਹੜੀ ਮੂੰਗੀ ਦੀ ਪੰਜੀਰੀ ਆ ਉਹ ਤੁਸੀਂ ਖਾ ਸਕਦੇ, ਕਿਉਂਕਿ ਚਾਹ ਦੇ ਨਾਲ ਕਿਸੇ ਨੂੰ ਕੁਛ ਨਾ ਕੁਛ ਤੇ ਖਾਣ ਵਾਸਤੇ ਚਾਹੀਦਾ ਹੀ ਹੁੰਦਾ ਹੈ। ਇਸ ਕਰਕੇ ਤੁਸੀਂ ਮੂੰਗੀ ਦੀ ਪੰਜੀਰੀ ਜਿਹੜੀ ਬਣਾ ਸਕਦੇ ਜੇ। ਤੇ ਇਹਦੇ ਵਾਸਤੇ ਅਸੀਂ ਜਿਹੜੇ ਜਿਸ ਮੈਥਡ ਨਾਲ ਬਣਾਉਣੀ ਹੈ, ਘਿਓ ਵੀ ਬਿਲਕੁਲ ਘੱਟ ਲੱਗੇਗਾ।
ਹਾਂਜੀ, ਤੇ ਇੱਥੇ ਮੂੰਗੀ ਲੈ ਲਈ ਹੈ। ਮੂੰਗੀ ਅਸੀਂ ਸਾਬਤ ਨਹੀਂ ਲੈਣੀ, ਦੋ ਫਾੜ ਜਿਹੜੀ ਮੂੰਗੀ ਹੈ ਉਹ ਲੈਣੀ ਹੈ, ਕਿਉਂਕਿ ਇਹ ਆਸਾਨੀ ਨਾਲ ਪੀਸੀ ਜਾਂਦੀ ਹੈ। ਇਸ ਕਰਕੇ ਇਹ ਮੂੰਗੀ ਆਪਾਂ ਲੈਣੀ ਹੈ। ਤੇ ਇੱਥੇ ਆਪਾਂ ਆਟਾ ਜਿਹੜਾ, ਇਹਨੂੰ ਭੁੰਨਣ ਦੀ ਬਿਲਕੁਲ ਹੀ ਲੋੜ ਨਹੀਂ, ਇਹ ਆਸਾਨੀ ਨਾਲ ਜਿਹੜੀ ਗ੍ਰੈਂਡ ਹੋ ਜਾਂਦੀ ਹੈ। ਬਟ ਜੇ ਇਹਦੇ ਵਿੱਚ ਨਾ ਕੋਈ ਟੈਬਲੇਟ ਵਗੈਰਾ ਰੱਖੀ ਹੁੰਦੀ ਹੈ ਕਿ ਖਰਾਬ ਨਾ ਹੋਵੇ, ਤਾਂ ਤੁਸੀਂ ਇਸ ਨੂੰ ਗਿੱਲੇ ਕੱਪੜੇ ਨਾਲ ਜ਼ਰੂਰ ਸਾਫ਼ ਕਰ ਲੈਣਾ ਹੈ ਇੱਕ ਵਾਰ। ਤੇ ਫਿਰ ਆਪਾਂ ਇੱਕ ਕੌਲੀ ਮੂੰਗੀ ਦੀ ਲਈ ਸੀ ਤੇ ਅੱਧੀ ਕੌਲੀ ਜਿਹੜੀ ਆਪਾਂ ਆਟਾ ਲੈ ਲਿਆ ਕਣਕ ਦਾ। ਤੁਸੀਂ ਇਹ ਬੇਸਣ ਵੀ ਲੈ ਸਕਦੇ ਜੇ ਇਹਦੀ ਜਗ੍ਹਾ ਤੇ।
ਦੂਸਰੀ ਆ ਕਿ ਜਦੋਂ ਵੀ ਆਪਾਂ ਪੰਜੀਰੀ ਵਗੈਰਾ ਬਣਾਉਂਦੇ ਹਾਂ ਤੇ ਆਟਾ ਜਿਹੜਾ ਬਹੁਤ ਬਰੀਕ ਹੁੰਦਾ ਆ ਤੇ ਉਹ ਸਾਡੇ ਗਲੇ ਨੂੰ ਲੱਗਦਾ ਆ। ਇਹਦੇ ਵਿੱਚ ਵਾਸਤੇ ਭਾਵੇਂ ਬਰੀਕ ਹੀ ਆਟਾ ਹੋਵੇ ਜਿੰਨਾ ਮਰਜ਼ੀ, ਤੇ ਤੁਸੀਂ ਇਸ ਤਰੀਕੇ ਨਾਲ ਪੰਜੀਰੀ ਬਣਾਓ, ਇਹ ਜੱਜਮੈਂਟ ਨਹੀਂ ਹੋਵੇਗਾ ਕਿ ਇਹ ਆਟਾ ਬਹੁਤ ਜ਼ਿਆਦਾ ਬਰੀਕ ਹੈ ਔਰ ਨਾ ਹੀ ਗਲੇ ਨੂੰ ਲੱਗੇਗਾ ਔਰ ਟੇਸਟ ਬਹੁਤ ਹੀ ਕਮਾਲ ਦਾ ਆਉਣ ਵਾਲਾ ਹੈ, ਬਹੁਤ ਹੀ ਜ਼ਿਆਦਾ।
ਆਵਾਜ਼ ਘੱਟ ਕਰ ਮੋਹਿਤ।
ਤੇ
ਹਾਂਜੀ, ਤੇ ਹੁਣ ਇੱਥੇ ਆਪਾਂ ਦੁੱਧ ਲੈ ਲਿਆ ਆ। ਦੁੱਧ ਤੁਸੀਂ ਓਨਾ ਹੀ ਲੈਣਾ ਆ ਜਿੰਨ ਨਾਲ ਨਾਲ ਮਿਕਸ ਕਰਦੇ ਰਹਿਣਾ ਤੇ ਵਿੱਚ ਥੋੜ੍ਹਾ ਥੋੜ੍ਹਾ ਦੁੱਧ ਤੁਸੀਂ ਪਾਉਂਦੇ ਰਹਿਣਾ ਇਹਦੇ ਵਿੱਚ। ਜ਼ਿਆਦਾ ਜਿਹੜਾ ਇੱਕੋ ਵਾਰ ਨਹੀਂ ਪਾਉਣਾ, ਫਿਰ ਉਹ ਢੇਲੇ ਜਿਹੇ ਬਣ ਜਾਣਗੇ, ਤੇ ਨਾ ਹੀ ਜ਼ਿਆਦਾ ਜਿਹੜਾ ਡੋ ਹੈ ਪਤਲਾ ਕਰਨਾ ਆ, ਬਿਲਕੁਲ ਟਾਈਟ ਜਿਹਾ ਡੋ ਤੁਸੀਂ ਰੱਖਣਾ ਆ, ਕਿਉਂਕਿ ਜਿੰਨਾ ਮਤਲਬ ਕਿ ਵਧੀਆ ਬਣੇਗਾ ਇਹ ਆਟਾ ਤੁਹਾਡਾ ਤਿਆਰ ਹੋਏਗਾ, ਉਨੀ ਵਧੀਆ ਜਿਹੜੀਆਂ ਸਾਡੀ ਪੰਜੀਰੀ ਬਣ ਕੇ ਹੋਏਗੀ ਤਿਆਰ। ਤੇ ਅਸੀਂ ਇੱਥੇ ਲੈ ਲਿਆ ਜੀ ਘਿਓ, ਤੇ ਘਿਓ ਰੱਖਣ ਇੱਕ ਸਾਈਡ 'ਤੇ ਆਪਾਂ ਰੱਖ ਲਿਆ ਘਿਓ, ਤੇ ਇੱਥੇ ਆਪਾਂ ਟਿੱਕੀਆਂ ਬਣਾ ਲਾਂਗੇ, ਇਹਦੀਆਂ ਟਿੱਕੀ ਸ਼ੇਪ ਬਣਾ ਲਾਂਗੇ, ਕਿਉਂਕਿ ਲੱਡੂ ਵਗੈਰਾ ਨਹੀਂ ਬਣਾਉਣੇ, ਆਪਾਂ ਟਿੱਕੀਆਂ ਜਿਹੀਆਂ ਬਣਾਉਣੀਆਂ, ਕਿਉਂਕਿ ਇਹਦੀ ਚੰਗੀ ਤਰ੍ਹਾਂ ਇਸ ਨੂੰ
ਜ਼ਿਆਦਾ ਦੇਰ ਖੜ੍ਹੇ ਹੋਣ ਦੀ ਬਿਲਕੁਲ ਲੋੜ ਨਹੀਂ ਹੈਗੀ। ਤੁਸੀਂ ਨਾਲ ਦੇ ਨਾਲ ਆਪਣੇ ਦੂਸਰੇ ਕੰਮ ਵੀ ਜਿਹੜੇ ਉਹ ਕਰ ਸਕਦੇ ਜੇ ਤੇ ਪੰਜੀਰੀ ਤੁਹਾਡੀ ਬਣ ਜਾਏਗੀ ਬਿਲਕੁਲ।
ਹਾਂਜੀ, ਤਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਰੋਸਟ ਕਰਨਾ। ਸਿਮ ਗੈਸ ਬਿਲਕੁਲ ਸਿਮ ਰੱਖਣੀ ਹੈ, ਜ਼ਿਆਦਾ ਜਿਹੜੀ ਆ ਗੈਸ ਦੀ ਫਲੇਮ ਜਿਹੜੀ ਆ ਹਾਈ ਨਹੀਂ ਰੱਖਣੀ, ਬਿਲਕੁਲ ਸਿਮ ਗੈਸ 'ਤੇ ਰੱਖਣੀ ਹੈ। ਤੇ ਜਿਹੜੀ ਆ ਘਿਓ ਦੇ ਵਿੱਚ ਤੁਸੀਂ ਇੱਕ, ਦੋ, ਤਿੰਨ, ਚਾਰ, ਤੁਸੀਂ ਜਿੰਨੀ ਕੁ ਤੁਹਾਡੀ ਕੜਾਹੀ ਹੋਵੇ ਓਨੇ ਕੁ ਤੁਸੀਂ ਪਾ ਲੈਣੇ ਆ, ਤੇ ਬਿਲਕੁਲ ਸਿਮ ਗੈਸ 'ਤੇ ਇਸ ਨੂੰ ਤੁਸੀਂ ਰੱਖ ਦੇਣਾ ਤੇ ਨਾਲ ਦੀ ਨਾਲ ਤੁਸੀਂ ਦੂਸਰੀਆਂ ਟਿੱਕੀਆਂ ਵੀ ਬਣਾ ਕੇ ਜਿਹੜੀਆਂ ਉਹ ਤਿਆਰ ਕਰ ਲੈਣੀਆਂ ਨੇ।
ਤੇ ਇਹਦੇ ਵਿੱਚ ਵਾਸਤੇ ਤਾਂ ਤੁਹਾਨੂੰ ਕੋਈ ਵੀ ਕੜਛੀ ਮਾਰਨ ਦੀ ਲੋੜ ਨਹੀਂ ਹੈਗੀ ਕਿ ਹੈ ਨਾ ਆਟਾ ਸੜ ਜਾਏਗਾ ਇੱਧਰੋਂ ਇੱਧਰੋਂ। ਤੇ ਤੁਸੀਂ ਟਿੱਕੀਆਂ ਬਣਾ ਕੇ ਬਾਕੀ ਵੀ ਰੱਖ ਲੈਣੀਆਂ ਨੇ। ਤੇ ਇੱਕ ਤੁਸੀਂ ਲੈ ਲੈਣਾ ਫੋਕ, ਤੇ ਫੋਕ ਦੇ ਨਾਲ ਇਹਦੇ ਵਿੱਚ ਕਰ ਲੈਣੇ ਆ ਸ਼ੇਕ। ਸ਼ੇਕ ਕਰਨ ਨਾਲ ਜਿਹੜਾ ਘਿਓ ਹੈ ਜਿਹੜਾ ਉਹ ਟਿੱਕੀਆਂ ਦੇ ਅੰਦਰ ਤੱਕ ਪਹੁੰਚੇਗਾ। ਤੇ ਇੱਕ ਸਾਈਡ ਤੋਂ ਤੁਸੀਂ ਪਲਟਦੇ ਜਾਣਾ ਤੇ ਦੂਸਰੀ ਸਾਈਡ 'ਤੇ ਤੁਸੀਂ ਹੋਰ ਟਿੱਕੀਆਂ ਇਹਦੇ ਵਿੱਚ ਪਾ ਦੇਣੀਆਂ ਨੇ, ਕਿਉਂਕਿ ਜਿਹੜੀ ਜਿਹੜੀ ਪੱਕਦੀ ਜਾਏਗੀ ਉਹ ਆਪਾਂ ਸਾਈਡ 'ਤੇ ਬਾਹਰ ਕੱਢੀ ਜਾਵਾਂਗੇ ਤੇ ਬਾਕੀ ਤੁਸੀਂ ਜਿਹੜੀਆਂ ਉਹ ਪੱਕੀ ਜਾਣਗੇ ਹੌਲੀ ਹੌਲੀ। ਤੇ ਇੱਥੇ ਤੁਸੀਂ ਆਪਣੀ ਡਰਾਈ ਫਰੂਟ ਆਪਣੀ ਮਰਜ਼ੀ ਦਾ ਤੁਸੀਂ ਲੈ ਲੈਣਾ ਹੈ। ਮੈਂ ਫੁੱਲ ਮਖਾਣੇ ਇੱਕ ਕੌਲੀ ਲੈ ਲਿਆ। ਤੇ ਇਹਦੇ ਵਿੱਚ ਵਾਸਤੇ ਹੋਰ ਮੈਂ ਪਾਇਆ ਸੀ ਜੀ ਕੋਕੋਨਟ ਗਿਰੀ ਤੇ ਮਗਜ਼ ਲੈ ਲਏ ਸੀ, ਤੇ ਹੋਰ ਇਹਦੇ ਵਿੱਚ ਅਸੀਂ ਪਾਇਆ ਸੀ ਖਸਖਾਸ ਤੇ ਦੋ ਤਿੰਨ ਜਿਹੜੀਆਂ ਹਰੀਆਂ ਇਲਾਚੀਆਂ ਪਾ ਲੈਣੀਆਂ। ਤੁਸੀਂ ਡਰਾਈ ਫਰੂਟ ਆਪਣੀ ਮਰਜ਼ੀ ਨਾਲ ਪਾ ਸਕਦੇ ਜੇ, ਬਟ ਇਹ ਵਾਲੇ ਜਿਹੜੇ ਆ ਗਰਮੀ ਦੀ ਪੰਜੀਰੀ ਵਿੱਚ ਖਾਸ ਕਰਕੇ ਇਹ ਵਾਲੇ ਡਰਾਈ ਫਰੂਟ ਜਿਹੜੇ ਆ ਉਹ ਵਧੀਆ ਹੁੰਦੇ ਆ। ਤੇ ਫੁੱਲ ਮਖਾਣੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਹੈ, ਪਲੱਸ ਨਾ ਤਾਂ ਇੱਕ ਠੰਡਾ ਹੁੰਦਾ ਤੇ ਨਾ ਹੀ ਇਹਦੀ ਕੋਈ ਤਸੀਰ ਗਰਮ ਹੁੰਦੀ ਹੈ। ਤੇ ਬਹੁਤ ਹੀ ਆਸਾਨੀ ਨਾਲ ਲੋ ਫਲੇਮ 'ਤੇ ਤੁਸੀਂ ਇਹਨਾਂ ਟਿੱਕੀਆਂ ਨੂੰ ਪਕਾ ਲੈਣਾ ਆ। ਗੈਸ ਦੀ ਫਲੇਮ ਬਿਲਕੁਲ ਵੀ ਹਾਈ ਨਹੀਂ ਰੱਖਣੀ। ਤੇ ਫਿਰ ਆਪਾਂ ਇਹਨਾਂ ਨੂੰ ਤੋੜ ਕੇ ਪੱਖੇ ਦੇ ਥੱਲੇ ਜਿਹੜਾ ਇਹਨਾਂ ਨੂੰ ਠੰਡੇ ਕਰ ਲੈਣਾ, ਕਿਉਂਕਿ ਗਰਮ ਗਰਮ ਆਪਾਂ ਇਹਨਾਂ ਨੂੰ ਗ੍ਰੈਂਡ ਜਿਹੜਾ ਉਹ ਨਹੀਂ ਕਰਨਾ। ਤੇ ਪੱਖੇ ਦੇ ਥੱਲੇ ਰੱਖ ਦੇਣੇ ਆ ਇੱਦਾਂ ਪੀਸ ਕਰਕੇ, ਤੇ ਜਲਦੀ ਨਾਲ ਠੰਡੇ ਹੋ ਜਾਣਗੇ ਤੇ ਫਿਰ ਆਪਾਂ ਇਹਨਾਂ ਨੂੰ ਗ੍ਰੈਂਡ ਕਰਾਂਗੇ। ਤੇ ਜਿਹੜਾ ਘਿਓ ਬਚਿਆ ਸੀ, ਘਿਓ ਬਿਲਕੁਲ ਵੀ ਘੱਟ ਲੱਗਾ ਆ, ਤੇ ਬਾਕੀ ਆਪਾਂ ਘਿਓ ਜਿਹੜਾ ਕੱਢ ਦਿੱਤਾ ਆ। ਤੇ ਹਾਂਜੀ, ਤੇ ਫਿਰ ਇੱਥੇ ਆਪਾਂ ਜਿਹੜੀ ਆ ਡਰਾਈ ਫਰੂਟ ਹੈ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਤੇ ਤੁਸੀਂ ਕੋਕੋਨਟ ਦਾ ਪਾਊਡਰ ਵੀ ਪਾ ਸਕਦੇ ਜੀ। ਮੈਂ ਠੂਠੀ ਨੂੰ ਗ੍ਰੇਟ ਕਰਕੇ ਇੱਕ ਸਾਈਡ 'ਤੇ ਰੱਖ ਲਿਆ। ਤਾਂ ਆਪਾਂ ਸਾਰੇ ਜਿਹੜੇ ਆ ਡਰਾਈ ਫਰੂਟ ਨੂੰ ਮੈਂ ਮਿਕਸਰ ਵਿੱਚ ਗ੍ਰਾਈਂਡ ਕਰ ਲੈਣਾ ਆ, ਕਿਉਂਕਿ ਜੇ ਤੁਹਾਡੇ ਬੱਚੇ ਖਾ ਲੈਂਦੇ ਆ ਸਾਬਤ ਤਾਂ ਤੁਸੀਂ ਸਾਬਤ ਹੀ ਘਰ ਵਿੱਚ ਪਾ ਸਕਦੇ ਜੇ, ਬਟ ਮੇਰੇ ਲਾਈਕ ਨਹੀਂ ਕਰਦੇ, ਇਸ ਕਰਕੇ ਮੈਂ ਸਾਰਾ ਕੁਛ ਗ੍ਰੈਂਡ ਕਰਕੇ ਪਾਉਣਾ ਆ। ਤੇ ਟਿੱਕੀਆਂ ਦੇ ਆਪਾਂ ਛੋਟੇ ਛੋਟੇ ਪੀਸ ਕਰ ਲੈਣੇ ਆ ਕਿਉਂਕਿ ਆਸਾਨੀ ਨਾਲ ਪੀਸ ਸਕਣ। ਤੇ ਇਹਦਾ ਬਹੁਤ ਹੀ ਵਧੀਆ ਇੱਕ ਪਾਊਡਰ ਬਣ ਕੇ ਹੋ ਜਾਣਾ ਜੀ ਤਿਆਰ। ਥੋੜ੍ਹਾ ਥੋੜ੍ਹੀ ਪਾ ਕੇ ਤੁਸੀਂ ਇਸ ਨੂੰ ਗ੍ਰੈਂਡ ਕਰਨਾ, ਇੱਕ ਵਾਰੀ ਜਿਹੜਾ ਜਾਰ ਜਿਹੜਾ ਉਹ ਭਰਨਾ ਨਹੀਂ ਆ। ਤੇ ਦੇਖੋ ਕਿ ਇਹਦੀ ਜਿਹੜੀ ਆ ਬਹੁਤ ਹੀ ਵਧੀਆ ਜਿਹੜਾ ਇੱਕ ਜਿਹੜੇ ਮਤਲਬ ਕਿ ਜਿੱਦਾਂ ਸੂਜੀ ਹੁੰਦੀ ਹੈ ਨਾ, ਇਸ ਤਰੀਕੇ ਨਾਲ ਜਿਹੜਾ ਇਹ ਤੁਹਾਡਾ ਪਾਊਡਰ ਜਿਹੜਾ ਬਣ ਕੇ ਹੋ ਜਾਣਾ ਤਿਆਰ। ਤੇ ਇੱਕਦਮ ਬਹੁਤ ਹੀ ਟੇਸਟੀ ਬਣਨੀ ਹੈ, ਖਾਣ ਵਿੱਚ ਵੀ ਟੇਸਟ ਬਹੁਤ ਹੀ ਵਧੀਆ ਲੱਗਣਾ ਆ ਤੇ ਬਣਾਉਣ ਤਾਂ ਆਸਾਨ ਹੈ ਹੀ ਹੈ। ਤੇ ਕਿਉਂਕਿ ਗਰਮੀ ਦੇ ਵਿੱਚ ਗੈਸ ਦੇ ਲਾਗੇ ਖਲੋਣਾ ਬਹੁਤ ਹੀ ਮੁਸ਼ਕਲ ਗੱਲ ਹੁੰਦੀ ਹੈ। ਤੇ ਹਾਂਜੀ, ਤੇ ਇੱਥੇ ਮੈਂ ਖੰਡ ਦਾ ਇਸਤੇਮਾਲ ਕੀਤਾ ਤੇ ਤੁਸੀਂ ਜਿਹੜਾ ਗੁੜ ਵੀ ਪਾ ਸਕਦੇ ਜੇ। ਮੈਂ ਇਹ ਮਖਾਣਿਆਂ ਦੇ ਨਾਲ ਹੀ ਖੰਡ ਜਿਹੜੀ ਪੀਸ ਲਈ ਹੈ। ਬਿਲਕੁਲ ਖੰਡ ਦੀ ਕੁਆਂਟਿਟੀ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਜੇ। ਮੈਂ ਥੋੜ੍ਹੀ ਪਾਏ ਸੀ, ਕਿਉਂਕਿ ਚਾਹ ਦੇ ਨਾਲ ਜੇ ਖਾਣੀ ਹੋਵੇ ਤਾਂ ਉਹਦੇ ਵਿੱਚ ਮਿੱਠਾ ਹੁੰਦਾ, ਫਿਰ ਤੁਸੀਂ ਇਹਦੇ 'ਤੇ ਜ਼ਿਆਦਾ ਖੰਡ ਜਿਹੜੀ ਪਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਤੇ ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਰੋਸਟ ਕਰਾਂਗੇ ਗੈਸ ਦੇ ਉੱਪਰ ਤੇ ਬਹੁਤ ਹੀ ਜਲਦੀ ਨਾਲ ਜਿਹੜੀ ਆ ਪੰਜੀਰੀ ਬਣ ਜਾਏਗੀ। ਜੇ ਤੁਸੀਂ ਇਸ ਦੇ ਪੀਸ ਬਣਾਉਣੇ ਹੋਣ ਤਾਂ ਤੁਸੀਂ ਜਿਹੜੀ ਆ ਖੰਡ ਆ ਉਹਨੂੰ ਮਤਲਬ ਕਿ ਉਹਦੀ ਚਾਸ਼ਨੀ ਬਣਾ ਕੇ ਤੇ ਤੁਸੀਂ ਪੀਸ ਵੀ ਬਣਾ ਸਕਦੇ ਜੇ। ਤੇ ਬਟ ਮੈਂ ਪੀਸ ਨਹੀਂ, ਮੈਂ ਇਹਦੀ ਪੰਜੀਰੀ ਬਣਾਈ ਆ। ਤੇ ਇਹਦੇ ਵਿੱਚ ਘਿਓ ਵੀ ਬਹੁਤ ਘੱਟ ਲੱਗਦਾ ਤੇ ਖੰਡ ਵੀ ਤੁਸੀਂ ਆਪਣੀ ਮਰਜ਼ੀ ਨਾਲ ਤੁਸੀਂ ਘੱਟ ਹੀ ਪਾ ਸਕਦੇ ਜੇ। ਤੇ ਬਹੁਤ ਹੀ ਜਲਦੀ ਨਾਲ ਪੰਜੀਰੀ ਜਿਹੜੀ ਆ ਬਣ ਕੇ ਹੋ ਗਈ ਆ ਤਿਆਰ। ਤੇ ਤੁਸੀਂ ਵੀਡੀਓ ਨੂੰ ਦੇਖਦੇ ਦੇਖਦੇ ਇੱਥੇ ਤੱਕ ਪਹੁੰਚ ਗਏ ਹੋ ਤੇ ਲਾਈਕ ਜ਼ਰੂਰ ਕਰਿਓ ਔਰ ਜ਼ਰੂਰ ਦੱਸਿਓ ਕਿ ਤੁਸੀਂ ਵੀ ਇਹ ਵਾਲੀ ਪੰਜੀਰੀ ਕਦੋਂ ਬਣਾ ਰਹੇ ਜੇ। ਔਰ ਟੇਸਟ ਬਹੁਤ ਹੀ ਕਮਾਲ ਦਾ ਆ, ਬਿਲਕੁਲ ਵੀ ਕੋਈ ਜੱਜਮੈਂਟ ਨਹੀਂ ਕਰ ਸਕੇਗਾ ਕਿ ਤੁਸੀਂ ਇਹ ਜਿਹੜੇ ਆਟੇ ਨੂੰ ਜਿਹੜਾ ਤੁਸੀਂ ਭੁੰਨਿਆ ਨਹੀਂ ਹੈਗਾ ਕਿ ਉਹ ਦੂਸਰੀ ਤਰੀਕੇ ਨਾਲ, ਤੇ ਤੁਸੀਂ ਇਸ ਤਰੀਕੇ ਨਾਲ ਬਣਾਇਆ, ਬਹੁਤ ਹੀ ਟੇਸਟ ਬਣੇਗਾ। ਤੇ ਇੱਕ ਵਾਰ ਤੁਸੀਂ ਖਾਓਗੇ ਤਾਂ ਬਾਰ-ਬਾਰ ਤੁਸੀਂ ਇਸ ਮੈਥਡ ਨਾਲ ਹੀ ਪੰਜੀਰੀ ਬਣਾਓਗੇ, ਬਹੁਤ ਹੀ ਟੇਸਟ ਵਧੀਆ ਲੱਗਦਾ ਆ। ਤੇ ਲਾਈਕ ਜ਼ਰੂਰ ਕਰਿਓ ਔਰ ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਲਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹਾਂਜੀ, ਤੇ ਜੇ ਤੁਹਾਨੂੰ ਰਬੜ ਬੈਂਡ ਵਗੈਰਾ ਬਣਾਉਣ ਦਾ ਸ਼ੌਂਕ ਹੋਵੇ ਤੇ ਇਸ ਤਰੀਕੇ ਨਾਲ ਤੁਸੀਂ ਚਾਰ ਪੀਸ ਲੈਣੇ ਆ ਛੋਟੇ ਛੋਟੇ, ਤੇ ਇਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਸੂਈ ਦੇ ਨਾਲ ਜੋੜ ਲੈਣਾ ਆ ਤੇ ਇੱਕ ਬਹੁਤ ਹੀ ਵਧੀਆ ਫਲਾਵਰ ਜਿਹਾ ਬਣ ਕੇ ਤਿਆਰ ਹੋ ਜਾਵੇਗਾ। ਤੇ ਤੁਸੀਂ ਆਪਣੇ ਹੇਅਰ ਤੇ ਲਾ ਸਕਦੇ ਜੇ ਰਬੜ ਬੈਂਡ ਉੱਤੇ ਪਾ ਕੇ, ਬਹੁਤ ਹੀ ਵਧੀਆ ਤੇ ਜਲਦੀ।